ਅਲਵਿਦਾ ਕਹਿ ਗਏ ਨੇ। ਬਹੁਤ ਵੱਡਾ ਝਟਕਾ ਲੱਗਿਆ, ਚਾਹੇ ਉਹ ਕਹਿ ਲਈਏ ਪੰਜਾਬੀ ਇੰਡਸਟਰੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਸੀ ਜਾਂ punjab ਦੇ ਲੋਕ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਬਹੁਤ ਜ਼ਿਆਦਾ ਇੱਕ ਛਣਕਾਟੇ ਤੋਂ ਕੈਰੀਅਰ ਸ਼ੁਰੂ ਕਰਕੇ ਆਏ ਤੇ ਅੱਜ ਪੰਜਾਬੀ ਫਿਲਮ ਇੰਡਸਟਰੀ ਬਹੁਤ ਵੱਡਾ ਨਾਮ ਸੀ ਉਹਨਾਂ ਦਾ ਜਗਤ ਦੇ ਵਿੱਚ। ਕੋਈ ਅਜਿਹੀ ਫਿਲਮ ਨਹੀਂ ਬਣਦੀ ਸੀ ਜਿਹਦੇ ਵਿੱਚ ਉਹਨਾਂ ਦਾ ਰੋਲ ਨਾ ਹੋਵੇ। ਹਾਸਿਆਂ ਦੇ ਕਲਾਕਾਰ ਅੱਜ ਆਪਣੇ ਪਰਿਵਾਰ ਨੂੰ ਰੋਣਾ ਦੇ ਗਏ ਨੇ ਬਹੁਤ ਵੱਡਾ। ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਸਾਡੇ ਨਾਲ ਜੁੜੇ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਨਾਲ ਕਰਦੇ ਆ ਗੱਲਬਾਤ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਜਿੰਦਰ ਜੀ, ਬੜੀ ਇੱਕ ਮੰਦਭਾਗੀ ਹੈ ਦੁਖਦਾਈ ਖਬਰ ਸਾਹਮਣੇ ਆਈ ਹੈ, ਦੇਖੋ ਅੱਜ।
ਹਾਂਜੀ, ਦੇਖੋ ਜਿਹੜੀ ਅੱਜ ਦਾ ਸਵੇਰ ਹੈ, ਮੰਨੋ ਵੀ ਫਿਲਮ ਇੰਡਸਟਰੀ ਦੇ ਉੱਤੇ ਇੱਕ ਸਵੇਰ ਨਹੀਂ, ਇੱਕ ਅੰਧੇਰ ਹੀ ਛਾ ਗਿਆ ਹੈ, ਕਿਉਂਕਿ ਜਿਹੜੇ ਪੰਜਾਬੀ ਕਮੇਡੀਅਨ ਕਲਾਕਾਰ ਸੀਗੇ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ, ਉਹ ਮਤਲਬ ਅਲਵਿਦਾ ਕਹਿ ਗਏ ਇਸ ਦੁਨੀਆ ਨੂੰ।
ਜੀ ਜੀ
ਇਸ ਕਰਕੇ punjab ਦੇ ਵਿੱਚ, ਖਾਸ ਕਰਕੇ ਫਿਲਮ ਇੰਡਸਟਰੀ ਦੇ ਵਿੱਚ, ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵਿੱਚ, ਸੰਗੀਤ ਜਗਤ ਦੇ ਵਿੱਚ ਮਤਲਬ ਇੱਕ ਮਾਤਮ ਦਾ ਮਾਹੌਲ ਛਾਇਆ ਹੋਇਆ ਤੇ ਇੰਨਾ ਘਾਟਾ ਪੈ ਚੁੱਕਿਆ ਤੇ ਜਿਹਦਾ ਕੋਈ ਮਤਲਬ ਹਿਸਾਬ ਨਹੀਂ, ਨਾ ਹੀ ਇਸ ਘਾਟੇ ਨੂੰ ਕੋਈ ਪੂਰਾ ਕਰ ਸਕਦਾ। ਇਸ ਕਰਕੇ ਅੱਜ ਉਹ ਕੋਈ ਅੱਖ ਨਹੀਂ ਹੈ ਜਿਹੜੀ ਨਮ ਨਾ ਹੋਈ।
ਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ, ਕਿਉਂਕਿ ਜਸਵਿੰਦਰ ਭੱਲਾ ਜਿਹੜੀ ਫਿਲਮ ਖੜੇ ਦੇਖੋ, ਚਾਹੇ ਕਹਿ ਰਹੀ ਗਿੱਪੀ ਗਰੇਵਾਲ ਹੋ ਗਏ, ਬਿੰਨੂ ਢਿੱਲੋਂ ਹੋ ਗਏ, ਇਹ ਕਲਾਕਾਰ ਨੂੰ ਅੱਗੇ ਲਿਆਉਣ ਵਾਲੇ ਜਸਵਿੰਦਰ ਭੱਲਾ ਹੀ ਨੇ।
ਹਾਂਜੀ, ਦੇਖੋ ਇਹਨਾਂ ਨੇ ਉੱਨੀ ਸੌ ਅਠਾਸੀ ਤੋਂ ਮਤਲਬ ਆਪਦਾ ਕੈਰੀਅਰ ਸੀ ਜਿਹੜਾ ਉਹ ਸ਼ੁਰੂ ਕੀਤਾ। ਇਹਨਾਂ ਦਾ ਜਨਮ ਸੀ ਜਿਹੜਾ ਉਹ ਚਾਰ ਮਈ ਉੱਨੀ ਸੌ ਸੱਠ ਨੂੰ ਹੋਇਆ ਜੀ ਜਲੰਧਰ ਦੇ ਵਿੱਚ।
ਜੀ
ਮਤਲਬ ਉਸ ਤੋਂ ਬਾਅਦ ਇਹਨਾਂ ਨੇ ਪੜ੍ਹਾਈਆਂ ਪੜ੍ਹੀਆਂ, ਉਸ ਤੋਂ ਬਾਅਦ ਕਾਫੀ ਪੜ੍ਹਾਈ ਇਹਨਾਂ ਦੀ ਕੀਤੀ ਹੋਈ ਸੀ। ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਵੀ ਇਹਨਾਂ ਨੇ ਮਤਲਬ ਕਾਫੀ ਆਪਣਾ ਨਾਮ ਨਾ ਖੱਟਿਆ, ਉੱਥੇ ਸੇਵਾ ਕੀਤੀ ਹੈ। ਉੱਥੋਂ ਮਤਲਬ ਉੱਨੀ ਸੌ ਅਠਾਸੀ ਦੇ ਵਿੱਚ ਸੰਕਾਟਾ ਸੀ ਜਿਹੜਾ, ਉਸ ਤੋਂ ਪ੍ਰੋਗਰਾਮ ਤੋਂ ਸ਼ੁਰੂ ਕੀਤੀ। ਇਹਨਾਂ ਦੇ ਇਹਨਾਂ ਦਾ ਸਾਥੀ ਸੀ ਬਾਲ ਮੁਕੰਦ ਤੇ ਨੀਲੂ ਜੀ, ਇਹਨਾਂ ਦੇ ਨਾਲ ਮਤਲਬ ਉਹਨਾਂ ਨੇ ਉਸ ਤੋਂ ਬਾਅਦ ਫਿਰ ਮੁੜ ਕੇ ਨਹੀਂ ਦੇਖਿਆ। ਅੱਜ ਕੁਛ ਕੱਲ ਕੁਛ, ਮਤਲਬ ਇੰਨੀ ਚੜ੍ਹਾਈ ਕਰਕੇ ਤੇ ਕਿ punjab ਦੇ ਤਾਂ ਹਰ ਇੱਕ ਬੱਚੇ ਬੱਚੇ ਦੀ ਜ਼ਬਾਨ ਤੇ ਜਸਵਿੰਦਰ ਭੱਲਾ ਮਤਲਬ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਚੜ੍ਹ ਗਿਆ ਸੀਗਾ ਤੇ ਜਿਹੜਾ ਅੱਜ ਤੱਕ ਬਦਸਤੂਰ ਜਾਰੀ ਸੀਗਾ। ਗੱਲ ਕਰਦੀ ਪ੍ਰਮਾਤਮਾ ਨੂੰ ਉਹ ਅੱਜ ਜਿਹੜਾ ਸਮਾਂ ਸੀਗਾ ਉਹ ਲਿਆਤਾ ਜਿਹੜਾ ਨਹੀਂ ਲਿਆਉਣਾ ਚਾਹੀਦਾ ਸੀ। ਹਾਲੇ ਉਹਨਾਂ ਦੀ ਕਾਫੀ punjab ਦੀ ਇੰਡਸਟਰੀ ਦੇ ਵਿੱਚ ਲੋੜ ਸੀ, ਕਿਉਂਕਿ ਏਜ ਵੀ ਪੈਂਹਠ ਸਾਲ ਦੀ ਸੀ, ਹਜੇ ਕੋਈ ਏਜ ਵੀ ਜ਼ਿਆਦਾ ਨਹੀਂ ਸੀ। ਗੱਲ ਕਰ ਉਹਨਾਂ ਨੂੰ ਬਿਮਾਰੀਆਂ ਪਿਛਲੇ ਇੱਕ ਮਹੀਨੇ ਤੋਂ ਕਾਫੀ ਬਿਮਾਰ ਚੱਲ ਰਹੇ ਸੀ, ਜਿਹੜੇ ਹੁਣ ਤਿੰਨ ਚਾਰ ਦਿਨਾਂ ਤੋਂ ਉਹ ਫੋਰਟਿਸ ਮੋਹਾਲੀ ਦੇ ਵਿੱਚ ਦਾਖਲ ਸੀਗੇ। ਉਹਨਾਂ ਦੇ ਬ੍ਰੇਨ ਦੇ ਉੱਤੇ ਸਟ੍ਰੋਕ ਆ ਗਿਆ ਸੀ, ਜਿਹਦੇ ਕਰਕੇ ਅੱਜ ਉਹਨਾਂ ਨੇ ਮਤਲਬ ਇਸ ਦੁਨੀਆ ਨੂੰ ਆਖਰੀ ਸਲਾਮ ਕਹਿਤਾ ਹੈ ਮੰਨ ਲਓ, ਜਿਹਦੇ ਕਰਕੇ ਮਤਲਬ ਜਿਹੜਾ ਜਗਤ ਹੈ punjab ਦੇ ਵਿੱਚ ਖਾਸ ਕਰਕੇ ਕਾਫੀ ਮਤਲਬ ਮਾਹੌਲ ਹੈ ਜਿਹੜਾ ਉਹ ਗਮਗੀਨ ਹੈ।
ਜੀ, ਬਹੁਤ ਯਾਨੀ ਇੱਕ ਦੇਖੋ ਦੁਖਦਾਈ ਖਬਰ ਸਾਹਮਣੇ ਆਈ ਹੈ, ਉਹਨਾਂ ਦੇ ਪਰਿਵਾਰ ਦਾ ਵੀ ਬੁਰਾ- ਬਹੁਤ ਬੁਰਾ ਹਾਲ ਹੈ ਤੇ ਚਲੋ ਹੁੰਦਾ ਹੀ ਹੈ ਪਰਿਵਾਰ ਨੂੰ ਤਾਂ, ਅਹ ਪਰ ਫਿਲਮ ਇੰਡਸਟਰੀ ਦੇ ਕਈ ਅਹ ਯਾਨੀ ਵੱਡੇ ਵੱਡੇ ਅਹ ਜਿਹੜੇ ਕਿ ਕਲਾਕਾਰ ਨੇ, ਉਹਨਾਂ ਦੇ ਮੈਸੇਜ ਆਉਣੇ ਸ਼ੁਰੂ ਹੋ ਚੁੱਕੇ ਨੇ। ਬਹੁਤ ਉਹਨਾਂ ਨੂੰ ਦੁੱਖ ਲੱਗਿਆ ਹੈ ਕਿ ਵੀ ਅਜਿਹਾ ਹਜੇ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹ ਬਹੁਤ ਵਧੀਆ ਕਲਾਕਾਰ ਸੀ। ਤੁਹਾਨੂੰ ਯਾਦ ਹੋਣਾ ਡਾਕਟਰ ਸਾਹਿਬ, ਛਣਕਾਟਾ ਇੱਕ ਪ੍ਰੋਗਰਾਮ ਸੀਗਾ ਪੰਜਾਬੀ, ਉਹ ਤੋਂ ਉਹ ਤੋਂ ਯਾਨੀ ਪੰਜਾਬੀ ਲੋਕਾਂ ਨੂੰ ਹੱਸਣ ਬਾਰੇ ਪਤਾ ਲੱਗਿਆ।
ਹਾਂ ਹਾਂ
ਅਸੀਂ ਟੀਵੀਆਂ ਤੇ ਦੇਖਦੇ ਹੁੰਦੇ, ਦੂਰਦਰਸ਼ਨ ਤੇ, ਯਾਦ ਹੈ ਮੈਨੂੰ ਅੱਜ ਵੀ ਛੋਟੇ ਛੋਟੇ ਹੁੰਦੇ ਹੀ ਛਣਕਾਟਾ ਦੇਖਣ ਲਈ ਟੀਵੀ ਤੇ ਬਹਿ ਜਾਂਦੇ ਸੀ।
ਹਾਂ।
ਛਣਕਾਟੇ ਜਸਵਿੰਦਰ ਭੱਲਾ ਅਲੱਗ-ਅਲੱਗ ਰੋਲਾਂ ਵਿੱਚ ਆਏ, ਕਦੇ ਕੀ ਬਣੇ, ਕਦੇ ਕੀ ਬਣੇ, ਉਹਨਾਂ ਦੀ ਯਾਦਾਂ ਸਾਡੇ ਰਹਿ ਗਈਆਂ, ਉਹ ਨਹੀਂ ਹਨ।
ਇੱਕ ਖਾਸੀਅਤ ਇਹਨਾਂ ਦੀ ਇਹ ਸੀ ਨਾ ਜੀ, ਇਹ ਮਤਲਬ ਦੂਹਰੇ ਅਰਥ ਵਾਲੇ ਸ਼ਬਦਾਂ ਦੀ ਵਰਤੋਂ ਨਹੀਂ ਕਰਦੇ ਸੀਗੇ ਵੀ ਜਿਹਦੇ ਦੋ ਮਤਲਬ ਨਿਕਲਦੇ ਹੋਣ, ਉਹ ਨਹੀਂ ਸੀ।
ਜੀ
ਮਤਲਬ ਲੋਕਾਂ ਨੂੰ ਬਕਾਇਦਾ ਇਸ ਇਹਨਾਂ ਦੇ ਕਲਾਕਾਰੀ ਇਹਨਾਂ ਦੇ ਦਿਮਾਗ ਦੇ ਵਿੱਚ ਸੀ, ਜਿਹੜੀ ਹਰ ਇੱਕ ਕਲਾਕਾਰ ਦੇ ਵਿੱਚ ਇਹ ਗੁਣ ਨਹੀਂ ਹੁੰਦਾ ਵੀ ਲੋਕਾਂ ਦੀਆਂ ਜੇ ਅੱਖਾਂ ਦੇ ਨਾਮ ਹੋਣ, ਚਿਹਰੇ ਮੁਰਝਾਏ ਹੋਣ, ਤਾਂ ਉਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਰੌਣਕ ਲਿਆਉਣ ਦੀ ਜਿਹੜੀ ਕਲਾਕਾਰੀ ਸੀ ਉਹ ਸਿਰਫ ਜਸਵਿੰਦਰ ਭੱਲਾ ਜੀ ਕੋਲ ਸੀ। ਮਤਲਬ ਹੋਰ ਬਹੁਤ ਹੀ ਘੱਟ ਕਲਾਕਾਰ ਨੇ ਜਿਹੜੇ ਇਸ ਗੁਣ ਨਾਲ ਲੈਸ ਹੁੰਦੇ ਨੇ।
ਜੀ ਜੀ ਜਿਵੇਂ ਤੁਸੀਂ ਕਿਹਾ ਵੀ ਬੜੇ ਘੱਟ ਕਲਾਕਾਰ ਹੁੰਦੇ ਨੇ, ਇਹਨਾਂ ਨੇ ਆਪਣੇ ਨਾਲ ਕਈ ਯਾਨੀ ਕਿ ਸਟੈਂਡਰਡ ਕਲਾਕਾਰਾਂ ਨੂੰ ਵੀ, ਅੱਜ ਉਹ ਵਧੀਆ ਫਿਲਮ ਇੰਡਸਟਰੀ ਕੰਮ ਕਰ ਰਹੇ ਪੰਜਾਬੀ ਦੇ ਵਿੱਚ, ਉਹਨਾਂ ਨੂੰ ਵੀ ਆਪਣੇ ਨਾਲ ਖੜਾ ਕੀਤਾ। ਕਹਿੰਦੇ ਵੀ ਇਹ ਬੰਦੇ ਵੀ ਐਜ਼ ਏ ਇੱਕ ਐਜ਼ ਏ ਨੇਚਰ ਬੰਦੇ ਵੀ ਬਹੁਤ ਵਧੀਆ ਸੀਗੇ।
ਹਾਂਜੀ, ਇਹਨਾਂ ਨੇ ਮਤਲਬ ਜਿਹੜਾ ਵੀ ਇਹਨਾਂ ਦੇ ਸੰਗੀ ਸਾਥੀ ਇਹਨਾਂ ਦੇ ਮਿਲਣ ਨਾਲ ਮਤਲਬ ਇਹਨਾਂ ਨਾਲ ਸੰਬੰਧਿਤ ਹੋਇਆ ਤਾਂ ਉਹ ਇਹਨਾਂ ਦਾ ਬਣ ਕੇ ਹੋ ਰਹਿ ਜਾਂਦਾ ਸੀ, ਕਿਉਂਕਿ ਇਹਨਾਂ ਦੇ ਕੋਲੇ ਇਸ ਤਰ੍ਹਾਂ ਦਾ ਖਜ਼ਾਨਾ ਸੀ ਸ਼ਬਦਾਂ ਦਾ ਵੀ ਹਰ ਇੱਕ ਦਾ ਮਨ ਮੋਹ ਲੈਂਦੇ ਸੀਗੇ। ਜੇ ਕਿਸੇ ਨੂੰ ਕੋਈ ਗੱਲ ਕਹਿਣੀ ਸੀ, ਇਹਨਾਂ ਦਾ ਤਜਰਬਾ ਇੰਨਾ ਸੀਗਾ ਵੀ ਅਗਲੇ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਤੇ ਅਗਲੇ ਨੂੰ ਸਹੀ ਗੱਲ ਹੁੰਦੀ ਜਿਹੜੀ ਉਹ ਮੌਕੇ ਤੇ ਕਹਿ ਦਿੰਦੇ ਸੀ। ਇਹ ਨਹੀਂ ਸੀ ਵੀ ਇਹ ਕਿਸੇ ਮਤਲਬ ਰੁੱਖੀ ਭਾਸ਼ਾ ਦਾ ਇਸਤੇਮਾਲ ਕਰਦੇ ਸੀਗੇ।
ਜੀ
ਇਹ ਬਾਕੀ ਮਤਲਬ ਪ੍ਰੇਮ ਤੇ ਮਿਲ ਮਿਲਵਾ ਵਰਤਣ ਵਾਲੇ ਸੁਭਾਅ ਦੇ ਮਾਲਕ ਸੀਗੇ। ਦੋ ਇਹਨਾਂ ਦੇ ਬੱਚੇ ਨੇ, ਉਹ ਵੀ ਮਤਲਬ ਇੱਕ ਜਿਹੜਾ ਹੈਗਾ ਲੜਕਾ ਉਹ ਫਿਲਮ ਇੰਡਸਟਰੀ 'ਚ ਕੰਮ ਕਰਦਾ ਹੈਗਾ ਤੇ ਮੈਡਮ ਇਹਨਾਂ ਦੇ ਰਿਟਾਇਰ ਨੇਗੇ।
ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਚੁਟਕਲਿਆਂ ਦੇ ਨਾਲ, ਆਪਣੀਆਂ ਸਕਿੱਟਾਂ ਨਾਲ, ਆਪਣੀ ਕਾਮੇਡੀ ਦੇ ਨਾਲ ਸਭ ਨੂੰ ਹਸਾਉਣ ਵਾਲਾ ਅੱਜ ਖੁਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ ਏ।
ਉਹ ਉਹ ਵੀ ਇੱਕ ਮਤਲਬ punjab ਸਰਕਾਰ ਦੇ ਮੁਲਾਜ਼ਮ ਇੱਕ ਸੇਵਾ ਤੋਂ ਰਿਟਾਇਰ ਹੋਏ ਨੇ।
ਸਾਡੇ ਉਹਨਾਂ ਦੇ ਬਹੁਤ ਹੀ ਕਲੋਜ਼ੈਸਟ ਫਰੈਂਡ ਬਾਲ ਮੁਕੰਦ ਸ਼ਰਮਾ ਜੀ ਦੇ ਨਾਲ।
ਇਸ ਕਰਕੇ ਮਤਲਬ ਇਹਨਾਂ ਦਾ ਕਾਫੀ ਵਧੀਆ ਚੱਲ ਰਿਹਾ ਸੀਗਾ ਸਿਸਟਮ, ਜ਼ਿੰਦਗੀ ਬਹੁਤ ਵਧੀਆ ਗੁਜ਼ਾਰ ਰਹੇ ਸੀਗੇ। ਗੱਲ ਕਰ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਹੁੰਦਾ ਉਹੀ ਹੈ। ਇਨਸਾਨ ਕਈ ਵਾਰੀ ਕੁਝ ਸੋਚਦਾ ਹੁੰਦਾ, ਬਣ ਕੁਛ ਜਾਂਦਾ ਹੈ, ਤੇ ਇਹੀ ਮਤਲਬ ਇਹ ਵਾਪਰਿਆ, ਕਿਉਂਕਿ ਇਹਨਾਂ ਨੇ ਕਦੇ ਇਸ ਤਰ੍ਹਾਂ ਦਾ ਸੋਚਿਆ ਨਹੀਂ ਸੀ ਵੀ ਆਹ ਦਿਨ ਵੀ ਇੱਕ ਦਿਨ ਆਊਗਾ। ਇਹਨਾਂ ਨੇ ਜਸਪਾਲ ਭੱਟੀ ਜੀ ਹੋਰਾਂ ਨਾਲ ਵੀ ਕਾਫੀ ਕੰਮ ਕੀਤਾ। ਇਹਨਾਂ ਨੇ ਫਿਲਮਾਂ ਦੇ ਵਿੱਚ ਵੀ ਦੁੱਲਾ ਭੱਟੀ ਦੇ ਵਿੱਚ ਸ਼ੁਰੂ ਕੀਤਾ ਸੀਗਾ ਉੱਨੀ ਸੌ ਅਠਾਸੀ ਤੋਂ ਉੱਨੀ ਸੌ ਅਠਾਨਵੇਂ ਦੇ ਵਿੱਚ, ਮਤਲਬ ਕਾਫੀ ਇਹਨਾਂ ਦੀ ਜਿਹੜੀ ਲੋਕਪ੍ਰਿਅਤਾ ਉਹ ਹੈਗੀ ਸੀ। ਕੋਈ ਵੀ ਬੱਚਾ ਹੈ ਜਾਂ ਨਹੀਂ ਜਿਹੜਾ ਜਸਵਿੰਦਰ ਭੱਲੇ ਦਾ ਨਾਂ ਲੈ ਕੇ ਇਹ ਨਾ ਮਤਲਬ ਅੱਜ ਅਫਸੋਸ ਪ੍ਰਗਟ ਕਰ ਰਿਹਾ ਹੋਵੇ, ਕਿਉਂਕਿ ਵੀਹ ਤੀਹ ਜਿਨ੍ਹਾਂ ਦੀ ਵੀ ਉਮਰ ਇਹਨਾਂ ਦੀ ਉਮਰ ਦੇ ਬਰਾਬਰ ਹੈ, ਜਿੱਦਾਂ ਦੇ ਇਹ ਕੰਮ ਕਰਨ ਲੱਗੇ ਨੇ, ਇਹ ਲੋਕਾਂ ਦੇ ਮਨਾਂ ਦੇ ਉੱਤੇ ਰੌਣਕਾਂ ਲਿਆਉਣ ਦੇ ਵਿੱਚ ਹੀ ਕਾਮਯਾਬ ਹੋਏ ਨੇ। ਇਹਨਾਂ ਨੇ ਕਿਸੇ ਨੂੰ ਦੁੱਖ ਦਰਦ ਤਾਂ ਦਿੱਤਾ ਹੀ ਨਹੀਂ।
ਜੀ ਗੱਗੂ ਗਿੱਲ ਜੀ ਦਾ ਇੱਕ ਮੈਸੇਜ ਆਇਆ ਹੈ ਵੀ ਹਾਸਿਆਂ ਦਾ ਬਾਦਸ਼ਾਹ, ਸਾਨੂੰ ਹਸਾਉਣ ਵਾਲਾ ਬਾਦਸ਼ਾਹ ਚਲਾ ਗਿਆ ਤੇ ਮੈਨੂੰ ਬੜਾ ਦੁੱਖ ਹੈ, ਮੈਂ ਉਹਨਾਂ ਦੇ ਪਰਿਵਾਰ ਨਾਲ ਖੜਾ, ਉਹਨਾਂ ਦੇ ਘਰ ਪਹੁੰਚ ਚੁੱਕੇ ਨੇ। ਮੇਰੇ ਕੋਲ ਹੁਣ ਤਾਜ਼ਾ ਅਪਡੇਟ ਆਈ ਹੈ।
ਹਾਂਜੀ, ਦੇਖੋ ਇਹਨਾਂ ਦੇ ਘਰ ਉਹ ਕਿਹੜਾ ਕਲਾਕਾਰ ਹੈ ਜਿਹੜਾ ਨਹੀਂ ਪਹੁੰਚੂਗਾ ਜੀ, ਮਤਲਬ ਤਾਂਤਾ ਲੱਗਿਆ ਰਹੂਗਾ, ਕਿਉਂਕਿ ਇਹ ਜਿਹੜੀ ਘਟਨਾ ਮਤਲਬ ਕਹਿ ਦਈਏ ਵੀ ਇੱਕ ਮਤਲਬ ਜਿਹੜਾ ਇਹ ਡੈਥ ਹੋਈ ਹੈ, ਇਹ ਬੇਵਕਤ ਡੈਥ ਹੋਈ ਹੈ। ਹਜੇ ਮਤਲਬ ਉਹਨਾਂ ਦੀ ਸਮਾਜ ਨੂੰ ਕਾਫੀ ਲੋੜ ਸੀਗੀ, ਕਾਫੀ ਉਹਨਾਂ ਨੇ ਹਲੇ ਸਮਾਜ ਦੇ ਵਿੱਚ ਜਾਗਰਤੀ ਲਿਆਉਣੀ ਸੀਗੀ, ਇਹ ਉਹਨਾਂ ਨੇ ਸਮਾਜ ਨੂੰ ਸੇਧਾਂ ਦੇਣੀਆਂ ਸੀਗੀਆਂ। ਉਹਨਾਂ ਦੇ ਜਿਹੜੇ ਸੁਪਨੇ ਸੀਗੇ ਉਹ ਥੋੜੇ ਜਿਹੇ ਸੁਪਨੇ ਅਧੂਰੇ ਰਹਿ ਗਏ। ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਹੁਣ ਉੱਥੇ ਕਲਾਕਾਰ ਜਾਣਗੇ, ਹੋਰ ਮਤਲਬ ਜਿਹੜੀਆਂ ਨਾਮੀ ਸ਼ਖਸੀਅਤਾਂ ਨੇ ਸ਼ਰਧਾਂਜਲੀ 'ਚ ਉਹ ਵੀ ਪਹੁੰਚਣਗੀਆਂ ਤੇ ਉਹਨਾਂ ਦੇ ਜਿਹੜੇ ਪਾਏ ਹੋਏ ਪੂਰਨੇ ਨੇ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉਹਨਾਂ ਦੇ ਕੰਮਾਂ ਨੂੰ ਯਾਦ ਕੀਤਾ ਜਾਊਗਾ।
ਜੀ ਰਵਨੀਤ ਰਵਨੀਤ ਸਿੰਘ ਬਿੱਟੂ ਦਾ ਵੀ ਟਵੀਟ ਆ ਗਿਆ, ਉਹਨਾਂ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। ਉਹ ਕਹਿੰਦੇ ਮੈਂ ਘਰੋਂ ਨਿਕਲਣ ਲੱਗਿਆ ਉਹਨਾਂ ਦੇ ਘਰ ਜਾਣ ਲਈ, ਯਾਨੀ ਕਿ ਸਿਆਸੀ ਹਲਚਲ ਵੀ ਸ਼ੁਰੂ ਹੋ ਚੁੱਕੀ ਹੈ।
ਦੇਖੋ ਜੀ, ਸਿਆਸਤ ਤੋਂ ਇਹਦੇ ਜਿਹੜੀਆਂ ਇਹ ਜਿਹੀਆਂ ਸ਼ਖਸੀਅਤਾਂ ਹੁੰਦੀਆਂ ਨੇ, ਸਿਆਸਤ ਤੋਂ ਉਹ ਮਤਲਬ ਉੱਪਰ ਹੁੰਦੀਆਂ ਨੇ, ਕਿਉਂਕਿ ਇਹਨਾਂ ਦਾ ਜਿਹੜਾ ਮਤਲਬ ਮੇਲ ਹੁੰਦਾ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸਿੱਧਾ ਇਹਨਾਂ ਦਾ ਸੰਬੰਧ ਹੁੰਦਾ ਪ੍ਰਮਾਤਮਾ ਨਾਲ।
ਜੀ
ਇਸ ਕਰਕੇ ਮਤਲਬ ਸਿਆਸਤ ਤੋਂ ਇਹ ਕਾਫੀ ਉੱਚੇ ਹੁੰਦੇ ਨੇ। ਇਹਨਾਂ ਦਾ ਰਗ ਰਗ ਦੇ ਵਿੱਚ ਦੁੱਖ ਦਰਦ ਆਪਦੇ ਸਮਾਜ ਦੇ, ਆਪਣੇ ਸਟੇਟ ਦੇ, ਆਪਣੇ ਦੇਸ਼ ਦੇ, ਆਪਣੇ ਪਰਿਵਾਰ ਦੇ ਹਰ ਇੱਕ ਦੁੱਖ ਦਰਦ ਦੇ ਵਿੱਚ ਇਹ ਸ਼ਾਮਲ ਹੁੰਦੇ ਨੇ। ਦੂਜਿਆਂ ਦੇ ਦੁੱਖ ਦਰਦਾਂ ਨੂੰ ਮਤਲਬ ਇੱਕ ਇਹਨਾਂ ਨੂੰ ਕਲਾ ਬਖਸ਼ੀ ਹੁੰਦੀ ਹੈ ਪਰਮਾਤਮਾ ਵੱਲੋਂ, ਉਹ ਕਲਾ ਦੇ ਨਾਲ ਉਹ ਦੁੱਖ ਦਰਦ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਜਸਵਿੰਦਰ ਭੱਲਾ ਜੀ ਇਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਨੇ। ਜਸਵਿੰਦਰ ਭੱਲਾ ਠੀਕ ਹੈ ਵੀ ਇੱਕ ਇਨਸਾਨ ਸੀਗੇ, ਗੱਲ ਕਰ ਮੈਂ ਤਾਂ ਉਹਨਾਂ ਨੂੰ ਇੱਕ ਸੰਸਥਾ ਗਿਣਦਾ ਵੀ ਯੂਨੀਵਰਸਿਟੀ ਸੀ ਉਹ ਸਾਡੇ ਕਮੇਡੀ ਮਤਲਬ ਸਾਡੇ ਇਹ ਫਿਲਮ ਇੰਡਸਟਰੀ ਦੇ ਵਿੱਚ ਇੱਕ ਇੰਡਸਟਰੀ ਜਿਹੜੀ ਯੂਨੀਵਰਸਿਟੀ ਸੀ ਉਹਦਾ ਇੱਕ ਅੰਤ ਹੋ ਗਿਆ, ਜਿਹਦਾ ਘਾਟਾ ਨਾ ਪੂਰਾ ਹੋ ਸਕਦਾ ਤੇ ਨਾ ਹੀ ਪੂਰਾ ਕੋਈ ਕਰ ਸਕਦਾ। ਇਸ ਕਰਕੇ ਉਹਨਾਂ ਨੂੰ ਜਿੰਨੀ ਵੀ ਸ਼ਰਧਾਂਜਲੀ, ਨਿੱਘੀ ਸ਼ਰਧਾਂਜਲੀ ਦਿੱਤੀ ਜਾ ਸਕਦੀ ਹੈ ਉਹ ਥੋੜੀ ਹੈ। ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਵਿਛੜੀ ਹੋਈ ਰੂਹ ਹੈ ਜਿਹੜੀ, ਉਹਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਲਾਵੇ ਤੇ ਜਿਹੜਾ ਬਾਕੀ ਪਰਿਵਾਰ ਹੈ ਉਹਨਾਂ ਨੂੰ ਇਹ ਭਾਣਾ ਹੈ ਜਿਹੜਾ ਇਹ ਬਲ ਬਖਸ਼ੇ ਵੀ ਉਹ ਭਾਣੇ ਨੂੰ ਮੰਨ ਸਕਣ। ਤੇ ਜਿਹੜੀ ਵੀ ਸੰਗਤ ਉਹਨਾਂ ਦੇ ਘਰੇ ਜਾਂਦੀ ਹੈ ਉਹ ਹਰ ਇੱਕ ਮਤਲਬ ਇਹੀ ਗੱਲ ਉੱਥੇ ਜਾ ਕੇ ਕਰਦੀ।
ਮੈਂ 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 ਤੁਹਾਨੂੰ ਦੱਸ ਦਿੰਦਾ, ਮੇਰੇ ਕੋਲ ਡਾਕਟਰ ਸਾਹਿਬ ਇੱਕ ਹੋਰ ਅਪਡੇਟ ਆ ਗਈ ਹੈ। ਪੰਜਾਬੀ ਗਾਇਕ ਜਸਵੀਰ ਜੱਸੀ ਤੇ ਮੁ- ਅਹ ਮੁਕੰਦ ਸ਼ਰਮਾ ਭਾਵੁਕ ਹੋ ਗਏ ਨੇ, ਉਹ ਉਹਨਾਂ ਦੇ ਘਰ ਪਹੁੰਚੇ ਨੇ, ਉਹ ਬਹੁਤ ਜ਼ਿਆਦਾ ਭਾਵੁਕ ਹੋ ਗਏ ਨੇ। ਉੱਥੇ ਪਹੁੰਚ ਕੇ ਉਹਨਾਂ ਨੇ ਕਿਹਾ ਵੀ ਸਾਡਾ ਸ਼ੁਰੂਆਤ ਕਰਨ ਵਾਲਾ ਬੰਦਾ ਸਾਡੇ ਵਿੱਚ ਨਹੀਂ ਰਿਹਾ।
ਹਾਂਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਬਾਲ ਮੁਕੰਦ ਨੀਲੂ ਜੀ, ਮਤਲਬ ਇਹਨਾਂ ਨੇ ਕਾਫੀ, ਇਹ ਤਾਂ ਇੱਕ ਯੂਨੀਵਰਸਿਟੀ ਦੀ ਤਰ੍ਹਾਂ ਇਹਨਾਂ ਦੇ ਲੋਕ ਦੇਖੋ ਕਿ ਕਿਵੇਂ ਦੱਸਣਗੇ ਵੀ ਅਸੀਂ ਇਹਨਾਂ ਦੇ ਕਿਸ ਤਰ੍ਹਾਂ ਸੰਪਰਕ ਚ ਆਏ, ਇਹਨਾਂ ਨੇ ਸਾਨੂੰ ਕਿੰਨਾ ਗਾਈਡ ਕੀਤਾ, ਇਹਨਾਂ ਨੇ ਸਾਡਾ ਕਿੰਨਾ ਬਾਂਹ ਫੜ ਕੇ ਮਤਲਬ ਸਾਨੂੰ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਕੰਮ ਦਿੱਤਾ। ਇਹ ਤਾਂ ਬਾਅਦ ਦੀਆਂ ਗੱਲਾਂ ਹੁਣ ਤੁਸੀਂ ਦੇਖ ਲਓ ਲੋਕਾਂ ਨੂੰ, ਮਤਲਬ ਠੀਕ ਹੈ ਵੀ ਇੱਥੇ ਦਾ ਜਿਹੜਾ ਜਿਹੜੇ ਪਰਿਵਾਰ ਜਾਂ ਜਿਹੜੇ ਪਰਿਵਾਰਕ ਮੈਂਬਰਾਂ ਦੇ ਦੋਸਤ ਮਿੱਤਰ ਜਾਂ ਭੱਲਾ ਸਾਹਿਬ ਦੇ ਬਾਹਲੇ ਨਜ਼ਦੀਕੀ ਉਹ ਇੱਥੇ ਅੱਖਾਂ ਨਮ ਕਰਨਗੇ। ਇਹ ਤਾਂ ਪੰਜਾਬ ਦੇ ਵਿੱਚੋਂ ਕੋਈ ਇਹੋ ਜਿਹਾ ਖਿੱਤਾ ਨਹੀਂ ਹੈ ਵੀ ਜਿੱਥੇ ਅੱਖ ਨਮ ਨਾ ਹੋਈ ਹੋਵੇ। ਮੈਂ ਮਤਲਬ ਲੋਕਾਂ ਦੇ ਘਰਾਂ ਦੀ ਮੈਂ ਆਪਾਂ ਕਹਿ ਦਈਏ ਨਾ ਵੀ ਚੁੱਲ੍ਹੇ ਨੇ ਜਿਹੜੇ ਅੱਜ ਉਹ ਠੰਡੇ ਪਏ ਨੇ, ਕਿਉਂਕਿ ਜਿਹੜੀ ਐਡੀ ਵੱਡੀ ਘਟਨਾ ਹੈ, ਐਡੀ ਵੱਡੀ ਮਤਲਬ ਘਾਟ ਪਈ ਹੈ, ਇਸ ਘਾਟ ਨੂੰ ਪੂਰਾ ਕਰਨ ਵਾਸਤੇ ਲੋਕ ਸੋਚ ਰਹੇ ਨੇ ਵੀ ਪ੍ਰਮਾਤਮਾ ਸੱਚ ਕਿਸੇ ਨੂੰ ਬਲ ਬਖਸ਼ ਤੇ ਉਹ ਪਰਿਵਾਰ ਨੂੰ ਵੀ ਬਲ ਬਖਸ਼ ਜਿਹੜੇ ਦੇ ਉੱਤੇ ਤਾਂ ਐਡਾ ਸੰਕਟ ਪਾਇਆ ਗਾ, ਉਹ ਉਹਨਾਂ ਨੂੰ ਭਾਣਾ ਮੰਨਣ ਦੀ ਜਿਹੜੀ ਸ਼ਕਤੀ ਹੈ ਉਹ ਪ੍ਰਦਾਨ ਕਰੋ।
ਕੀ ਤੁਹਾਨੂੰ ਲੱਗਦਾ ਨਹੀਂ ਚਲੋ ਵੀ ਇੱਕ ਯੁੱਗ ਦਾ ਹਾਦਸਾ ਤੇ ਇੱਕ ਮੈਂ ਕਹਿੰਦਾ ਕਲਾਕਾਰ ਦਾ ਇੱਕ ਅੰਤ ਹੋਇਆ ਇੱਕ ਇੱਕ ਯੁੱਗ ਦਾ, ਅਹ ਕੀ ਸਰਕਾਰਾਂ ਨੂੰ ਸਰਕਾਰਾਂ ਨੂੰ ਪੰਜਾਬ ਬੋਰਡ ਨੂੰ ਅੱਗੇ ਆ ਕੇ ਕੋਈ ਪਹਿਲ ਕਦਮੀ ਨਹੀਂ ਕਰਨੀ ਚਾਹੀਦੀ?
ਦੇਖੋ ਜੀ, ਪਹਿਲ ਕਦਮੀ ਕਰਨੀ ਚਾਹੀਦੀ ਹੈ। ਸੱਚੀ ਸ਼ਰਧਾਂਜਲੀ ਇਹਨਾਂ ਨੂੰ ਇਹੀ ਹੈਗੀ ਵੀ ਜਿਹੜੀ ਇਹਨਾਂ ਨੂੰ ਬਿਮਾਰੀ ਐ, ਮੰਨ ਲਈਏ ਵੀ ਬ੍ਰੇਨ ਸਟ੍ਰੋਕ, ਬ੍ਰੇਨ ਸਟ੍ਰੋਕ ਦਾ ਸੰਬੰਧ ਹੋ ਜਾਂਦਾ ਬਲੱਡ ਪ੍ਰੈਸ਼ਰ ਨਾਲ, ਬਲੱਡ ਪ੍ਰੈਸ਼ਰ ਦਾ ਸੰਬੰਧ ਹੁੰਦਾ ਸਾਡੀ ਖੁਰਾਕ ਨਾਲ।
ਜੀ।
ਮਤਲਬ ਜਿਹੜੀਆਂ ਸਾਡੀਆਂ ਖੁਰਾਕਾਂ ਨੇ, ਸਾਨੂੰ ਕੀ ਖਾਣਾ ਚਾਹੀਦਾ, ਸਾਨੂੰ ਕੀ ਨਹੀਂ ਖਾਣਾ ਚਾਹੀਦਾ। ਸਾਨੂੰ ਤਲੇ ਭੁੰਨੇ ਜਿਹੜੇ ਪਦਾਰਥ ਨੇ ਇਹ ਨਹੀਂ ਖਾਣੇ ਚਾਹੀਦੇ, ਸਾਨੂੰ ਮੈਦੇ ਦੇ ਵਾਸਤੇ ਬਣੇ ਹੋਏ ਪ੍ਰੋਡਕਟ ਨੇ ਜਿਹੜੇ ਉਹ ਨਹੀਂ ਖਾਣੇ ਚਾਹੀਦੇ, ਜਿਹੜੇ ਪ੍ਰੋਸੈਸਡ ਫੂਡ ਨੇ, ਜੰਕ ਫੂਡ ਨੇ, ਇਹ ਨਹੀਂ ਖਾਣੇ ਚਾਹੀਦੇ। ਇਹਨਾਂ ਚੀਜ਼ਾਂ ਦੇ ਉੱਤੇ ਮਤਲਬ ਸਰਕਾਰ ਨੂੰ ਚਾਨਣਾ ਪਾਉਣਾ ਚਾਹੀਦਾ। ਇਹੀ ਇਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ ਤਾਂ ਕਿ ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਹੈ, ਸਾਡੇ ਆਉਣ ਵਾਲੇ ਲੋਕ ਨੇ, ਸਾਡੀਆਂ ਆਉਣ ਵਾਲੀਆਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੇ, ਉਹ ਇਸ ਤਰ੍ਹਾਂ ਬਿਮਾਰੀਆਂ ਦੇ ਵਿੱਚ ਨਾ ਲਿਪਤ ਹੋਣ, ਕਿਉਂਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਜੰਕ ਫੂਡ, ਫਾਸਟ ਫੂਡ, ਤਲੇ ਤੇ ਪੈਕਟਾਂ ਵਾਲੇ ਫੂਡ ਨੇ, ਇਹਨਾਂ ਦੇ ਉੱਤੇ ਡਿਪੈਂਡ ਹੋ ਗਈਆਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੀਆਂ ਜਿਹੀਆਂ ਘਟਨਾਵਾਂ ਨਾ ਵਾਪਰਨ। ਮਤਲਬ ਸਰਕਾਰ ਨੂੰ ਇੱਕ ਮੁਹਿੰਮ ਚਲਾਉਣੀ ਚਾਹੀਦੀ ਹੈ, ਹੱਥ ਦੀ ਘਰ ਦੀ ਬਣੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਉਹ ਖਾਣੀਆਂ ਚਾਹੀਦੀਆਂ ਨੇ। ਇਹੀ ਮਤਲਬ ਇੱਕ ਸੱਚੀ ਇਹ ਸ਼ਰਧਾਂਜਲੀ ਹੋਵੇ।
ਹਾਂ, ਇਹ ਇੱਕ ਨਵੇਂ ਜਿਹੜੇ ਕਲਾਕਾਰ ਨੇ ਜਿਹੜੇ ਉਹਨਾਂ ਨਾਲ ਜੁੜੇ ਹੋਏ ਸੀ, ਉਹਨਾਂ ਦੇ ਲਈ ਇੱਕ ਵਧੀਆ ਮੈਸੇਜ ਹੈ ਵੀ ਅਜਿਹਾ ਖਾਣਾ ਨਾ ਖਾਇਆ ਜਾਵੇ ਤਾਂ ਕਿ ਅਜਿਹੀਆਂ ਬਿਮਾਰੀਆਂ ਤੋਂ ਬਚਿਆ ਜਾਵੇ। ਇਹ ਡਾਕਟਰ ਸਾਹਿਬ ਤੁਸੀਂ ਕਹਿਣਾ ਚਾਹੁੰਦੇ ਹੋ ਨਾ?
ਹਾਂਜੀ, ਇਹੀ ਗੱਲ ਕਹਿੰਦੇ ਆ, ਮਤਲਬ ਸਭ ਨੂੰ ਕਹਿੰਦੇ ਆ, ਸਾਰੇ ਪੰਜਾਬ ਦੇ ਵਿੱਚ ਇਹੀ ਗੱਲ ਕਹਿੰਦੇ ਆ, ਦੁਨੀਆ ਪੱਧਰ ਤੇ, ਕਿਉਂਕਿ ਜਿਹੜੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਖਾਣ ਪੀਣ ਤਿਆਰ ਕਰਦੀਆਂ ਨੇ, ਉਹਨਾਂ ਦੇ ਪ੍ਰਚਾਰ ਦੇ ਸਾਧਨ ਇੰਨੇ ਨੇ ਵੀ ਨਿੱਕੇ ਨਿੱਕੇ ਬੱਚੇ ਵੀ ਉਹਨਾਂ ਨੇ ਇਹਨਾਂ ਚੀਜ਼ਾਂ ਦੇ ਉੱਤੇ ਲਾਤੇ, ਪ੍ਰੋਸੈਸਡ ਫੂਡ ਨੇ ਜਿਹੜੇ ਖਾਣ ਲਾਤੇ, ਜਿਹੜੇ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਨੇ। ਸਾਡੇ ਤਾਂ ਪਹਿਲਾਂ ਹੀ ਐਵਰੇਜ ਹੈ ਜਿਹੜੀ ਉਮਰ ਦੀ ਐਵਰੇਜ ਹੈ ਉਹ ਦੂਜੇ ਦੇਸ਼ਾਂ ਨਾਲੋਂ ਬਹੁਤ ਘੱਟ ਹੈ। ਜਿਵੇਂ ਜਾਪਾਨ ਦੇ ਵਿੱਚ ਲਗਭਗ ਅੱਸੀ ਨੱਬੇ ਪਚਾਨਵੇਂ ਸਾਲ ਦੀ ਹੈ, ਸਾਡੇ ਤਾਂ ਸੱਤਰ ਪੈਂਹਠ ਸਾਲ ਦੀ ਏਜ ਦੀ ਹੀ ਰਹਿ ਗਈ। ਮਤਲਬ ਇਹਨਾਂ ਚੀਜ਼ਾਂ ਸਾਡੇ ਖਾਣ ਖੁਰਾਕ ਵੱਲ ਵੱਧ ਧਿਆਨ ਦਿੱਤਾ ਜਾਵੇ। ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹਨਾਂ ਚੀਜ਼ਾਂ ਦਾ ਪ੍ਰਚਾਰ ਜ਼ਿਆਦਾ ਕਰੇ, ਇੱਕ ਦੂਜੇ ਦੀ ਮੁਖਾਲਫਤ ਹੈ ਜਿਹੜੀ ਉਹ ਨਾ ਕੀਤੀ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਸੁਰੱਖਿਅਤ ਅਤੇ ਸੁਰੱਖਿਅਤ ਰਹਿ ਸਕੇ ਤੇ ਲੰਬਾ ਜੀਵਨ ਹੈ ਜਿਹੜਾ ਖੁਸ਼ੀਆਂ ਭਰਿਆ ਜੀਵਨ ਉਹ ਜੀਵਨ ਬਤੀਤ ਕਰ ਸਕਣ।
ਡਾਕਟਰ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਗਏ ਨੇ ਤੇ ਪੰਜਾਬ ਦੇ ਲੋਕਾਂ ਨੂੰ ਵੀ ਬੜਾ ਵੱਡਾ ਵਿਛੋੜਾ ਦੇ ਗਏ ਨੇ?
ਦੇਖੋ ਜੀ, ਇਸ ਦੁੱਖ ਦੇ ਵਿੱਚ ਸਾਰਾ ਪੰਜਾਬ, ਸਾਰਾ ਇੰਡੀਆ, ਸਾਰਾ ਦੁਨੀਆ ਪੱਧਰ ਦਾ ਜਿੱਥੇ ਵੀ ਕੋਈ ਪੰਜਾਬੀ ਬੈਠਾ ਉਹ ਇਹਨਾਂ ਦੁੱਖ ਦੇ ਵਿੱਚ ਸ਼ਾਮਲ ਹੈ ਤੇ ਪਰਿਵਾਰ ਦੇ ਨਾਲ ਖੜਾ ਹੈ। ਮਤਲਬ ਠੀਕ ਹੈ, ਹੁਣ ਇਹੀ ਇੱਕ ਸ਼ਰਧਾਂਜਲੀ ਦਿੱਤੀ ਜਾ ਸਕਦੀ ਹੈ। ਜਿੱਥੇ ਵੀ ਕਿਤੇ ਮਤਲਬ ਕੋਈ ਜੈ ਸਹਿਯੋਗ ਦੀ ਲੋੜ ਹੈ ਉੱਥੇ ਸਾਰੇ ਲੋਕ ਸਹਿਯੋਗ ਦੇਣਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਹੀ ਕਰਦੇ ਆ ਸਾਰਾ ਪੰਜਾਬ ਵੀ ਉਹਨਾਂ ਪਰਿਵਾਰ ਨੂੰ ਜਿਹੜਾ ਭਾਣਾ ਬੀਤ ਗਿਆ ਇਹਨੂੰ ਮੰਨਣ ਦਾ ਬਲ ਬਖਸ਼ੇ ਤੇ ਜਿਹੜੀ ਸਾਡੀ ਵਿਛੜੀ ਹੋਈ ਰੂਹ ਹੈ ਉਸ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਇਹ ਇਹੀ ਮਤਲਬ ਸੱਚੀ ਸ਼ਰਧਾਂਜਲੀ ਹੈ। ਤੇ ਲੋਕਾਂ ਨੂੰ ਇਹ ਹੈ ਵੀ ਉਹਨਾਂ ਦੇ ਜਿਹੜੇ ਪਾਏ ਹੋਏ ਪੂਰਨੇ ਨੇ, ਇਹ ਮਤਲਬ ਆਪਾਂ ਖੁਸ਼ੀ ਰਹਿਣਾ ਤੇ ਖੁਸ਼ੀ ਖੁਸ਼ੀ ਉਹਨਾਂ ਨੂੰ ਮਤਲਬ ਯਾਦ ਰੱਖਣਾ। ਕਿਤੇ ਵੀ ਖੁਸ਼ੀ ਗਮੀ ਦੇ ਵਿੱਚ ਉਹ ਮੱਲੋ ਮੱਲੀ ਯਾਦ ਆਉਣਗੇ, ਜਿਹੜੀ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਹੈ। ਇਹ ਇੱਥੋਂ ਪਤਾ ਲੱਗਦਾ ਵੀ ਇੱਕ ਇਨਸਾਨ ਮਤਲਬ ਨਹੀਂ ਤੁਰਿਆ, ਇੱਕ ਯੂਨੀਵਰਸਿਟੀ ਹੈ ਜਿਹੜੀ ਇੱਕ ਸੰਸਥਾ ਹੈ ਉਹ ਸਾਥੋਂ ਵਿਛੋੜਾ ਦੇ ਗਈ ਹੈ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ ਜੁੜੇ ਤੇ ਆਪਣੇ ਵਧੀਆ ਵਿਚਾਰ ਸਾਂਝੇ ਕੀਤੇ। ਇੱਕ ਕਮੇਡੀਅਨ ਯੁੱਗ ਦਾ ਅੱਜ ਅੰਤ ਹੋਇਆ, ਬਹੁਤ ਦੁਖਦਾਈ ਖਬਰ ਹੈ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਵਿਸ਼ਾ ਸੀਗਾ ਉਹ ਇਹ ਸੀ ਕਿ ਇੱਕ ਮਸ਼ਹੂਰ ਕਮੇਡੀਅਨ ਜਸਵਿੰਦਰ ਸਿੰਘ ਜੀ ਭੱਲਾ, ਜਿਨ੍ਹਾਂ ਨੇ ਕਿ ਛਣਕਾਟੇ ਤੋਂ ਆਪਣਾ ਕੈਰੀਅਰ ਸ਼ੁਰੂ ਕੀਤਾ, ਸਾਲ ਉੱਨੀ ਸੌ ਸੱਠ ਵਿੱਚ ਜਨਮੇ, ਜਲੰਧਰ ਵਿੱਚ ਜਨਮ ਹੋਇਆ ਉਹਨਾਂ ਦਾ ਤੇ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਸੀਗੇ, ਬਹੁਤ ਵੱਡੇ ਕਲਾਕਾਰ ਬਣੇ। ਪਹਿਲਾਂ ਛਣਕਾਟੇ 'ਚ ਆਏ, ਦੂਰਦਰਸ਼ਨ ਤੇ ਆਉਂਦੇ ਸੀ, ਹੌਲੀ ਹੌਲੀ ਉਹਨਾਂ ਨੇ ਐਜੀ ਲੈਬ ਫੜੀ ਕਿ ਉਹ ਉਹਨਾਂ ਨੇ ਪਿੱਛੇ ਰੁਕਣ ਦਾ ਨਾਮ ਹੀ ਦਿੱਤਾ। ਅੱਜ ਉਹਨਾਂ ਦਾ ਇਹ ਦਬਕਾ ਸੀ ਕਿ ਕੋਈ ਪੰਜਾਬੀ ਫਿਲਮ ਉਹਨਾਂ ਤੋਂ ਬਿਨਾਂ ਬਣਦੀ ਹੋਈ ਨਹੀਂ ਸੀ, ਜਿਹਦੇ ਵਿੱਚ ਜਸਵਿੰਦਰ ਭੱਲਾ ਨਹੀਂ ਫਿਲਮ ਚੱਲਦੀ ਹੋਈ ਨਹੀਂ ਸੀ। ਜੇਕਰ ਗੱਲ ਕੀਤੀ ਜਾਵੇ ਤਾਂ ਗਿੱਪੀ ਗਰੇਵਾਲ, ਬਿੰਨੂ ਢਿੱਲੋਂ ਕਈ ਅਜਿਹੇ ਕਲਾਕਾਰ ਨੇ ਜਿਨ੍ਹਾਂ ਨੂੰ ਉਹਨਾਂ ਨੇ ਸਟੈਂਡ ਵੀ ਕੀਤਾ, ਕਈ ਫਿਲਮਾਂ ਦੇ ਵਿੱਚ ਉਹਨਾਂ ਦੇ ਨਾਲ ਵਧੀਆ ਅਦਾਕਾਰੀ ਕੀਤੀ ਤੇ ਅੱਜ ਉਹ ਆਪਣੀ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਅਸੀਂ ਰੱਬ ਅੱਗੇ ਹੀ ਅਰਦਾਸ ਕਰਦੇ ਹਾਂ, ਆਪਣੇ ਚੈਨਲ ਉਹਨਾਂ ਨੂੰ ਇੱਕ ਨਿਮਰਤਾ ਭਰੀ ਸ਼ਰਧਾਂਜਲੀ ਭੇਂਟ ਕਰਦੇ ਹਾਂ ਅਤੇ ਉਹਨਾਂ ਦੇ ਪਰਿਵਾਰ ਅੱਗੇ ਲਈ ਇਹੀ ਅਰਦਾਸ ਕਰਦੇ ਹਾਂ ਰੱਬ ਅੱਗੇ ਕਿ ਪਰਿਵਾਰ ਨੂੰ ਇਹ ਭਾਣਾ ਮੰਨਣ ਦੀ ਯਾਨੀ ਕਿ ਤਾਕਤ ਬਖਸ਼ੇ ਪਰਮਾਤਮਾ। ਸੋ ਦੋਸਤੋ, ਇਹ ਸਾਡਾ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਉੱਤਾ ਤੁਸੀਂ ਦੇਖੋ ਇਹ ਪੰਜਾਬੀ ਟੀਵੀ ਤੇ ਬਾਕੀ ਚਲਦੀਆਂ ਖਬਰਾਂ ਤੇ ਮੈਨੂੰ ਦਿਓ ਫਿਲਹਾਲ ਦੇ ਇਜਾਜ਼ਤ।